ਅਕਸਰ ਤੁਸੀਂ ਪੈਸਿਆਂ ਦੇ ਫਰਾਡ ਤਾਂ ਕਾਫੀ ਜ਼ਿਆਦਾ ਸੁਣੇ ਹੋਣਗੇ, ਪਰ ਤੁਸੀਂ ਕਦੇ ਸੁਣਿਆ ਹੈ ਕਿ ਰੋਮਾਂਸ ਦਾ ਵੀ ਫਰਾਡ ਹੋਵੇ? ਆਨਲਾਈਨ ਡਿਜੀਟਲ ਲਵ ਰੋਮਾਂਸ ਦਾ ਫਰਾਡ ਕੀਤਾ ਗਿਆ ਮਾਮਲਾ ਸਾਹਮਣੇ ਆਇਆ ਹੈ। ਤਾਂ ਦੱਸ ਦਈਏ ਕਿ ਡਿਜੀਟਲ ਦੁਨੀਆ ਦੇ ਵਿੱਚ ਰੋਮਾਂਸ ਦੀ ਖੋਜ ਹੁਣ ਇੰਨੀ ਆਸਾਨ ਨਹੀਂ ਰਹੀ, ਕਿਉਂਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਡੀਪ ਫੇਕ ਟੈਕਨੋਲੋਜੀ ਨੇ ਆਸਾਨੀ ਨਾਲ ਇਨਸਾਨੀ ਭਰੋਸੇ ਨੂੰ ਡੁੱਲਣ ਵਾਲੀ ਖਤਰਨਾਕ ਚਾਲਾਂ ਨੂੰ ਜਨਮ ਦੇ ਦਿੱਤਾ। ਆਖਿਰ ਐਸਾ ਕੀ ਹੋਇਆ ਕਿ ਪ੍ਰੇਮ ਦੀ ਆਸ ਲੈ ਕੇ ਆਨਲਾਈਨ ਜੁੜ ਰਹੇ ਲੋਕ ਇੱਕੋ ਜਿਹੇ ਜਾਲ ਵਿੱਚ ਫਸ ਰਹੇ ਨੇ, ਜਿੱਥੇ ਦਿਲ ਦੇ ਨਾਲ ਨਾਲ ਦੌਲਤ ਵੀ ਖੋ ਜਾਂਦੀ ਹੈ? ਦਿਲ ਦੇ ਨਾਲ ਨਾਲ ਦੌਲਤ ਨੂੰ ਵੀ ਖੋ ਬੈਠਦੇ ਨੇ ਲੋਕ ਲਵ ਰੋਮਾਂਸ ਦੇ ਜ਼ਰੀਏ। ਤੇ ਦੱਸ ਦਈਏ ਕਿ ਆਨਲਾਈਨ ਡਿਜੀਟਲ ਫਰਾਡ ਜੋ ਕੀਤੇ ਜਾ ਰਹੇ ਨੇ, ਲਵ ਰੋਮਾਂਸ ਦੇ ਰਾਹੀਂ ਕੀਤੇ ਜਾ ਰਹੇ ਨੇ। ਡਿਜੀਟਲ ਤਰੀਕੇ ਦੇ ਨਾਲ ਲਵ ਰੋਮਾਂਸ ਬਣਦਾ, ਉਸ ਤੋਂ ਬਾਅਦ ਪੈਸਿਆਂ ਦਾ ਫਰਾਡ ਕੀਤਾ ਜਾਂਦਾ। ਤਾਂ ਦੱਸ ਦਈਏ ਕਿ 2023 ਵਿੱਚ ਜਿੱਥੇ 5 ਲੱਖ ਕੇਸ ਦਰਜ ਕੀਤੇ ਗਏ ਸਨ, ਉੱਥੇ ਹੀ 2025 ਵਿੱਚ ਇਹ ਗਿਣਤੀ ਅਸਮਾਨੀ 80 ਲੱਖ ਤੱਕ ਪਹੁੰਚਣ ਦੀ ਉਮੀਦ ਕੀਤੀ ਜਾ ਰਹੀ ਹੈ। ਤੇ ਹੋਰ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇਹਨਾਂ ਵਿੱਚੋਂ ਅੱਧੇ ਤੋਂ ਵੱਧ ਪੀੜਤ 25 ਸਾਲ ਤੋਂ ਘੱਟ ਉਮਰ ਦੇ ਨੌਜਵਾਨ ਹਨ, ਜੋ ਆਨਲਾਈਨ ਰਿਸ਼ਤੇ ਬਣਾਉਣ ਦੀ ਚਾਹ ਦੇ ਵਿੱਚ ਕਿਸੇ ਵੀ ਪੱਧਰ ਦਾ ਜੋਖਮ ਉਠਾਉਣ ਲਈ ਤਤਪਰ ਹੋ ਜਾਂਦੇ ਨੇ। ਕਿਸੇ ਵੀ ਵੈਬਸਾਈਟ ਤੇ ਜਾ ਕੇ ਆਪਣੇ ਜੋ ਪਾਰਟਨਰ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਨੇ ਤੇ ਉੱਥੋਂ ਹੀ ਧੋਖਾਧੜੀ ਦਾ ਜੋ ਹਨ ਸ਼ਿਕਾਰ ਹੋ ਜਾਂਦੇ ਨੇ। ਤੇ ਉਸੇ ਦੀ ਹੀ ਮਿਸਾਲ ਹੈ ਅਮਰੀਕਾ ਦੀ 53 ਸਾਲਾ ਬੈਥ, ਜਿਸ ਨੂੰ ਟਿੰਡਰ ਉੱਤੇ ਇੱਕ ਨਕਲੀ ਪਾਰਟਨਰ ਮਿਲਿਆ। ਡੀਪਫੇਕ ਸਟਾਈਲ ਕਾਲਾਂ, ਫਰਜ਼ੀ ਤਸਵੀਰਾਂ ਰਾਹੀਂ ਉਸ ਤੋਂ 22 ਲੱਖ ਦੀ ਠੱਗੀ ਮਾਰੀ। ਤੇ ਅਜਿਹਾ ਹੀ ਜੋ ਮਾਮਲਾ ਹੈ, ਉਹ ਮਾਮਲਾ ਅਮਰੀਕਾ ਤੋਂ ਸਾਹਮਣੇ ਆਇਆ ਹੈ, ਜਿੱਥੇ ਡਿਜੀਟਲ ਤਰੀਕੇ ਦੇ ਨਾਲ ਠੱਗੀ ਮਾਰੀ ਗਈ ਹੈ। ਪਹਿਲਾਂ ਟਿੰਡਰ ਵੈਬਸਾਈਟ ਦੇ ਉੱਤੇ ਲਵ ਕੀਤਾ, ਰੋਮਾਂਸ ਕੀਤਾ, ਪਾਰਟਨਰ ਲੱਭਿਆ ਤੇ ਉੱਥੇ ਹੀ ਉਸ ਦੇ ਨਾਲ ਜੋ ਹੈ ਠੱਗੀ ਕਰ ਲਈ ਗਈ ਹੈ। 22 ਲੱਖ ਦੀ ਉਸ ਨਾਲ ਠੱਗੀ ਮਾਰੀ ਗਈ ਹੈ। ਤੇ ਇਹ ਸਭ ਕੁਝ ਪਿਗ ਬਰਚਿੰਗ ਸਕੈਮ ਦਾ ਹਿੱਸਾ ਸੀ, ਜਿੱਥੇ ਸਕੈਮਰ ਪਹਿਲਾਂ ਪਿਆਰ ਕਰਦਾ ਹੈ, ਸੁਨਾਪੂਰਤੀ ਲੁੱਟਦਾ ਹੈ ਤੇ ਲੁੱਟ ਮਚਾਈ ਜਾਂਦੀ ਹੈ, ਕਾਫੀ ਜ਼ਿਆਦਾ ਪੈਸਿਆਂ ਦੀ ਲੁੱਟ ਮਚਾਈ ਜਾਂਦੀ ਹੈ। ਤੇ AI ਦੀ ਤਰ੍ਹਾਂ ਜੋ ਹੈ, AI ਦੇ ਨਾਲ ਹੀ ਆਪਣਾ ਨਕਲੀ ਚਿਹਰਾ ਬਣਾਉਂਦੇ ਨੇ, ਨਕਲੀ ਆਵਾਜ਼ ਕ੍ਰੀਏਟ ਕਰਦੇ ਨੇ। ਈਵਨ AI ਦੀ ਮਦਦ ਦੇ ਨਾਲ ਨਕਲੀ ਫੇਸ ਬਣਾਉਂਦੇ ਨੇ, ਨਕਲੀ ਚਿਹਰਾ ਬਣਾਉਂਦੇ ਨੇ, ਨਕਲੀ ਆਵਾਜ਼ ਜੋ ਹੈ ਨਿਕਾਲਦੇ ਨੇ। ਤੇ ਦੱਸ ਦਈਏ ਕਿ ਵੀਡੀਓ ਕਾਲ ਦੇ ਵਿੱਚ ਵੀ ਜੋ ਹੈ ਟੈਕਨੋਲੋਜੀ ਕਾਫੀ ਜ਼ਿਆਦਾ ਹੁਣ ਉਹਨਾਂ ਦੇ ਲਈ ਸਹਾਇਕਮੰਦ ਹੋ ਗਈ ਹੈ, ਕਿਉਂਕਿ ਇਹ ਜੋ ਫੇਕ ਚਿਹਰੇ ਬਣਾ ਕੇ ਲੋਕਾਂ ਨਾਲ ਸਕੈਮ ਕਰਦੇ ਹਨ, ਲੋਕਾਂ ਨੂੰ ਠੱਗਦੇ ਹਨ, ਲਵ ਰੋਮਾਂਸ ਦੇ ਜ਼ਰੀਏ ਲੋਕਾਂ ਨੂੰ ਠੱਗ ਰਹੇ ਹਨ। ਤੇ ਅਜਿਹੇ ਹੀ ਕਾਫੀ ਜ਼ਿਆਦਾ ਮਾਮਲੇ ਸਾਹਮਣੇ ਆ ਰਹੇ ਹਨ। ਤਾਂ ਦੱਸ ਦਈਏ ਕਿ ਜਿੱਥੇ ਸਕੈਮਰ ਪਹਿਲਾਂ ਪਿਆਰ ਸੁਨਾਬੂਤੀ ਦੀ ਲੋੜ ਤੇ ਲਕੀਰ ਖਿੱਚਦੇ ਹਨ, ਫਿਰ ਉਸ ਦੇ ਪਿੱਛੇ ਹੀ ਭਾਰੀ ਰਕਮ ਦੀ ਲੁੱਟ ਵੀ ਮਚਾ ਦਿੰਦੇ ਹਨ। ਤੇ AI ਦੀ ਤਰ੍ਹਾਂ ਹੀ ਜੋ ਹੈ ਇੰਨਾ ਬਾਰੂਦ ਦਿੱਤਾ ਜਾਂਦਾ ਹੈ, ਜੋ ਕਿ ਹੁਣ ਕੋਈ ਆਮ ਲੈਪਟਾਪ ਤੇ ਓਪਨ ਸੋਰਸ ਸੌਫਟਵੇਅਰ ਰਾਹੀਂ ਵੀ ਆਸਾਨੀ ਨਾਲ ਲੱਗਦੇ ਵੀਡੀਓਜ਼ ਤੇ ਆਵਾਜ਼ਾਂ ਨੂੰ ਤਿਆਰ ਕਰ ਲੈਂਦੇ ਹਨ। ਤੇ ਟੈਲੀਗ੍ਰਾਮ ਤੇ ਡਾਰਕ ਵੈਬ ਤੇ ਉਪਲਬਧ ਫੇਸ ਸਵੈਪਿੰਗ ਟੂਲਸ ਦੇ ਜ਼ਰੀਏ ਜਾਲੀ ਫੇਸ ਬਣਾਉਂਦੇ ਨੇ, ਜਾਲੀ ਆਵਾਜ਼ ਬਣਾਉਂਦੇ ਨੇ, ਸੌਖੇ ਤਰੀਕੇ ਦੇ ਨਾਲ ਇਹ ਬਣ ਜਾਂਦੇ ਨੇ। ਜਿਵੇਂ ਹੀ ਇਹ ਤਕਨੀਕ ਹੌਲੀ ਹੌਲੀ ਐਡਵਾਂਸ ਹੋ ਰਹੀ ਹੈ, ਉਦੋਂ ਉਦੋਂ ਰਿਐਲਿਟੀ ਡਿਟੈਕਟਿਵ ਵਰਗੇ ਡੀਪ ਫੇਕ ਡਿਟੈਕਸ਼ਨ ਟੂਲਸ ਵੀ ਸਾਹਮਣੇ ਆ ਰਹੇ ਨੇ। ਅਜਿਹੇ ਹੀ ਕਈ ਮਾਮਲੇ ਸਾਹਮਣੇ ਆ ਰਹੇ ਨੇ ਜਿੱਥੇ ਲਵ ਰੋਮਾਂਸ ਦੇ ਜ਼ਰੀਏ ਲੋਕਾਂ ਨਾਲ ਠੱਗੀ ਕੀਤੀ ਜਾ ਰਹੀ ਹੈ, ਨਕਲੀ ਵੈਬਸਾਈਟਾਂ ਬਣਾਈਆਂ ਜਾ ਰਹੀਆਂ ਹਨ, ਉੱਥੇ AI ਦੇ ਜ਼ਰੀਏ ਨਕਲੀ ਚਿਹਰੇ, ਨਕਲੀ ਆਵਾਜ਼ ਨਿਕਾਲ ਕੇ ਜੋ ਹੈ ਠੱਗੀ ਕੀਤੀ ਜਾਂਦੀ ਹੈ, ਪਾਰਟਨਰ ਬਣਾਉਂਦੇ ਨੇ। ਤੇ ਅਜਿਹਾ ਹੀ ਮਾਮਲਾ ਤੁਹਾਡੇ ਨਾਲ ਕਿਤੇ ਲਾਗੇ ਬੰਨੇ ਆਇਆ ਹੋਵੇ, ਸਾਹਮਣੇ ਆਇਆ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੁਸੀਂ ਵੀ ਅਜਿਹੇ ਲਵ ਰੋਮਾਂਸ ਫਰਾਡ ਤੋਂ ਬਚ ਕੇ ਰਹੋ।